ਇੱਕ ਮੈਂ ਤੁਹਾਨੂੰ ਉਦਾਹਰਨ ਦਿੰਨਾ। ਦੇਖੋ, ਸਾਲ 'ਚ ਦੋ ਵਾਰੀ ਕਾਨੂੰਨ ਮੁਤਾਬਕ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ। ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ। ਤੁਸੀਂ ਗ੍ਰਾਮ ਸਭਾ ਜ਼ਰੂਰ ਕਰੋ। ਗ੍ਰਾਮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ, 2 ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ 19 ਹੈ ਜੀ, 21 ਤਰੀਕ ਨੂੰ ਭਾਈ ਗ੍ਰਾਮ ਸਭਾ ਹੋਊਗੀ ਫਲਾਨੇ ਬੋਹੜ ਥੱਲੇ। ਉੱਥੇ ਜਾਓਗੇ, ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ, ਇੰਨੇ ਪੈਸੇ ਆਏ ਨੇ, ਇੰਨੇ ਖਰਚੇ ਗਏ, ਕਿਵੇਂ ਕਰਨਾ ਦੱਸੋ। ਪਿੰਡ ਦੇ ਲੋਕ ਜੋ ਗ੍ਰਾਮ ਸਭਾ ਦਾ ਫੈਸਲਾ ਹੋ ਗਿਆ, ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ। ਨਹੀਂ ਤਾਂ ਇਹ ਕੰਮ ਬਹੁਤ ਔਖਾ ਹੈ। ਪਿੰਡ 'ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਹਾਂ, ਮਤਲਬ ਟੂਰਨਾਮੈਂਟ ਵਾਸਤੇ ਹਰੇਕ ਸਾਲ ਫੰਡ ਇਕੱਠਾ ਕਰਨ ਜਾਂਦੇ ਸੀ। ਪਹਿਲਾਂ ਲਾਂਭਾ, ਪਿਛਲੇ ਤਾਂ ਖਾ ਗਏ ਹੋਣਗੇ, ਫਿਰ ਉਹ ਅਸੀਂ ਕਹੀਏ ਪਿੱਥੋਂ ਖਾ ਗਏ ਜੀ, ਪੱਲਿਓਂ ਪੈਂਦੇ ਆ ਜੀ ਇਹ 'ਚ ਤਾਂ। ਉਹ ਇਹ ਕਹਿਣਾ ਬਹੁਤ ਸੌਖਾ ਵੀ ਖਾ ਗਏ ਤਾਂ ਖਾ ਗਏ, ਲੁੱਟ ਕੇ ਖਾ ਗਏ, ਠੀਕ ਹੈ ਨਾ। ਜੇ ਹੁਣ ਲੈ, ਹੁਣ ਇੱਕ ਹੋਰ ਬੇਨਤੀ ਕਰਦੇ ਹਾਂ, ਜਿੰਨੇ ਵੀ ਪੰਚ ਸਰਪੰਚ ਚੁਣੇ ਗਏ ਨੇ, ਕਿਰਪਾ ਕਰਕੇ 6 ਕੁ ਮਹੀਨੇ ਘਰ ਦਾ ਕੰਮ ਨਾ ਕੋਈ ਸ਼ੁਰੂ ਕਰ ਬੈਠਿਓ। ਭਾਵੇਂ ਕਰਜ਼ਾ ਲੈ ਕੇ ਕਰੋਗੇ, ਲੋਕ ਕਹਿਣਗੇ ਲੈ ਚੱਲ ਪਿਆ ਕੋਠੀ ਦਾ ਕੰਮ। ਇਹ ਤਾਂ ਸੌਖਾ ਕੰਮ ਹੈ ਬਹੁਤ, ਇਲਜ਼ਾਮ ਲਾਉਣਾ ਤਾਂ। ਜਿਹੋ ਜਿਹਾ ਹੈਗਾ ਉਹੋ ਜਿਹੇ 'ਚ ਹੀ ਰਹਿ ਲਿਓ, ਮੈਂ ਤੁਹਾਨੂੰ ਦੱਸਾਂ, ਬਾਅਦ 'ਚ ਦੇਖ ਲਾਂਗੇ। ਜ਼ਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦਿਓ ਵੀ ਆਹ ਹਿਸਾਬ ਹੈ ਜੀ, ਇੰਨੇ ਪਏ ਨੇ, ਇੰਨੇ ਲੱਗ ਗਏ। ਲੈ ਸ਼ਰਤ ਲਾ ਲਓ ਸਾਰੀ ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ। ਆਹੀ ਕੰਮ ਮੈਂ ਸੰਗਰੂਰ ਕੀਤਾ ਸੀ। ਸੰਗਰੂਰ 'ਚ ਮੈਂ ਹੋਰ ਕੀ, ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ, ਇੰਨੇ ਸਕੂਲਾਂ ਤੇ ਲੱਗ ਗਏ, ਇੰਨੇ ਲਾਇਬ੍ਰੇਰੀਆਂ ਤੇ ਲੱਗ ਗਏ, ਇੰਨੇ ਦੀਆਂ ਸੋਲਰ ਲਾਈਟਾਂ ਲੱਗ ਗਈਆਂ, ਇੰਨੇ ਦੀਆਂ ਐਂਬੂਲੈਂਸਾਂ ਦਿੱਤੀਆਂ, ਲਓ ਜੀ ਹਿਸਾਬ। ਉਹ ਕਹਿੰਦੇ ਇਦੂੰ ਪਹਿਲਾਂ ਤਾਂ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐਂ ਵੀ ਹੁੰਦਾ ਹੁੰਦਾ ਵੀ ਕੋਈ ਹਿਸਾਬ ਵੀ ਦੇ ਸਕਦਾ ਜਾਂ ਕੋਈ ਪੈਸੇ ਵੀ ਆਉਂਦੇ ਆ।